ਓਵਰਆਲ ਇਹ ਇੱਕ ਸੈਲਫ ਅਵੇਅਰਨੈਸ ਤੇ ਸੈਲਫ ਐਜੂਕੇਟਡ ਦਾ ਮਤਲਬ ਆ ਵੀ ਅਸੀਂ ਜਿੰਨਾ ਆਪਣੇ ਆਪ ਨੂੰ ਜਾਣਾਂਗੇ, ਆਪਣੇ ਆਪ ਤੇ ਕੰਮ ਕਰਾਂਗੇ, ਉਨਾ ਹੀ ਸਾਡਾ ਫਾਇਦਾ ਸਾਡੀ ਸਰਾਊਂਡਿੰਗ ਤੇ ਹੋਏਗਾ। ਹੁਣ ਫੋਰ ਐਗਜ਼ਾਮਪਲ ਅਸੀਂ ਕਿਸੇ ਕਾਰਪੋਰੇਟ ਸੈਕਟਰ ਦੇ ਵਿੱਚ ਕੰਮ ਕਰਦੇ ਹਾਂ ਤੇ ਅਸੀਂ ਇੱਕ ਇੱਦਾਂ ਦੇ ਅਹੁਦੇ ਤੇ ਆ, ਸਾਡੇ ਥੱਲੇ ਇੱਕ ਟੀਮ ਬਣੀ ਹੋਈ ਆ ਸਾਡੇ ਤੇ, ਉਸ ਟੀਮ ਨੂੰ ਹੈਂਡਲ ਕਰਨਾ, ਉਹਨੂੰ ਸਮਝਾਉਣਾ, ਅਗਰ ਕੋਈ ਪ੍ਰੋਬਲਮ ਪੈ ਜਾਂਦੀ ਆ, ਉਹਨੂੰ ਪ੍ਰੋਬਲਮ ਨੂੰ ਸੌਰਟ ਆਊਟ ਕਰਨਾ ਵੀ ਕੀ ਸਹੀ ਆ ਜਾਂ ਕਿੱਦਾਂ ਕਰਨੀ ਆ। ਕਿਤੇ ਨਾ ਕਿਤੇ ਜਿੱਦਾਂ ਤੁਸੀਂ ਦੱਸਿਆ ਡਿਸੀਜਨ ਮੇਕਿੰਗ ਸਕਿੱਲਸ, ਲੀਡਰਸ਼ਿਪ ਕੁਆਲਿਟੀ ਦੇ ਵਿੱਚ ਡਿਸੀਜਨ ਮੇਕਿੰਗ ਸਕਿੱਲਸ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਆ। ਬਿਲਕੁਲ। ਵੀ ਅਸੀਂ ਜਿਹੜੇ ਡਿਸੀਜਨ ਲੈਂਦੇ ਆ, ਉਹ ਸਹੀ ਆ ਜਾਂ ਗਲਤ ਆ, ਉਹ ਲੌਂਗ ਟਰਮ ਚੱਲ ਸਕਦੇ ਆ ਕਿ ਨਹੀਂ ਚੱਲ ਸਕਦੇ ਆ। ਇੱਕ ਹੁੰਦਾ ਪ੍ਰੋਬਲਮ ਸੋਲਵਿੰਗ ਸਕਿੱਲਸ ਵੀ ਹੋਣੀਆਂ ਚਾਹੀਦੀਆਂ ਬੰਦੇ 'ਚ। ਹੁਣ ਲੀਡਰ ਅਸੀਂ ਬਣਨਾ ਤਾਂ ਚਾਹੁੰਦੇ ਆ, ਬਟ ਅਸੀਂ ਪ੍ਰੋਬਲਮਾਂ ਤੋਂ ਭੱਜਦੇ ਆ। ਇੱਕ ਲੀਡਰ ਹੁੰਦਾ, ਉਹ ਪ੍ਰੋਬਲਮਾਂ ਚਾਹੁੰਦਾ ਵੀ ਮੇਰੇ ਕੋਲ ਜਿੰਨੀਆਂ ਪ੍ਰੋਬਲਮਸ ਆਉਣ, ਮੈਂ ਉਹਨਾਂ ਨੂੰ ਸੌਰਟ ਆਊਟ ਕਰਾਂ।
ਜਿੱਦਾਂ ਤੁਸੀਂ ਕਿਹਾ, ਡਿਸੀਜਨ ਮੇਕਰ ਹੋਣਾ ਇੱਕ ਲੀਡਰ ਲਈ ਬਹੁਤ ਜ਼ਰੂਰੀ ਆ। ਹੁਣ ਡਿਸੀਜਨ ਮੇਕਿੰਗ ਜਿਹੜਾ ਆ, ਫੈਸਲਾ ਲੈਣਾ, ਜਦੋਂ ਵੀ ਕੋਈ ਇੰਪੋਰਟੈਂਟ ਮਸਲਾ ਆ ਗਿਆ ਜਾਂ ਕੋਈ ਔਖੀ ਘੜੀ ਆ ਗਈ, ਉਸ ਸਮੇਂ ਸਹੀ ਫੈਸਲਾ ਲੈਣਾ ਲੀਡਰ ਦੇ ਲਈ ਬਹੁਤ ਜ਼ਰੂਰੀ ਆ। ਉਹਦੀ ਲੀਡਰਸ਼ਿਪ ਲਈ ਬਹੁਤ ਜ਼ਰੂਰੀ ਆ। ਜੇ ਉਹ ਗਲਤ ਫੈਸਲੇ ਲੈਂਦਾ, ਫਿਰ ਅੱਗੇ ਚੱਲ ਕੇ ਉਹਦੀ ਲੀਡਰਸ਼ਿਪ ਜਿਹੜੀ ਹੌਲੀ ਹੌਲੀ ਉਹ ਖਤਮ ਹੋ ਜਾਂਦੀ ਹੈ।
ਖਤਮ ਹੋ ਜਾਂਦੀ।
ਲੀਡਰਸ਼ਿਪ ਦੇ ਵਿੱਚ ਫੈਸਲੇ ਲੈਣਾ, ਸਹੀ ਫੈਸਲੇ ਲੈਣਾ, ਉਹ ਇਸ ਤਰ੍ਹਾਂ ਆਮ ਤੌਰ ਤੇ ਜ਼ਿਆਦਾ ਕੀਤੇ ਜਾਂਦੇ ਆ ਕਿ ਲੀਡਰ ਨੂੰ ਹਮੇਸ਼ਾ ਆਪਣੇ ਫਾਇਦੇ ਬਾਰੇ ਨਹੀਂ ਸੋਚਣਾ ਚਾਹੀਦਾ। ਜੇ ਲੀਡਰ ਆਪਣੇ ਆਪਣੇ ਨਿੱਜੀ ਫਾਇਦਿਆਂ ਦੇ ਲਈ ਫੈਸਲੇ ਲੈਣ ਲੱਗਦਾ ਆ, ਤੇ ਉਹ ਲੋਕਾਂ ਦੇ ਖਿਲਾਫ ਫੈਸਲੇ ਜਾਣੇ ਸ਼ੁਰੂ ਹੋ ਜਾਂਦੇ ਆ। ਲੀਡਰ ਨੂੰ ਹਮੇਸ਼ਾ ਉਹ ਫੈਸਲੇ ਲੈਣੇ ਚਾਹੀਦੇ ਆ ਜੋ ਜਿਹੜੇ ਮਿਸ਼ਨ ਨੂੰ ਲੈ ਕੇ ਉਹ ਚੱਲਿਆ ਆ, ਉਹਦੇ ਹੱਕ 'ਚ ਹੋਣੇ ਚਾਹੀਦੇ। ਚਾਹੇ ਉਹ ਪੋਲੀਟੀਕਲ ਲੀਡਰ ਆ, ਚਾਹੇ ਸਮਾਜਿਕ ਲੀਡਰ ਆ, ਚਾਹੇ ਉਹਦੀ ਫੀਲਡ ਕੋਈ ਵੀ ਹੋਵੇ, ਉਹਦਾ ਕਿਸੇ ਵੀ ਪੱਖ ਦੇ ਜਾਂ ਖਿੱਤੇ ਦੇ ਵਿੱਚ ਉਹ ਲੀਡਰ ਆ, ਜਿਸ ਮਕਸਦ ਦੇ ਲਈ ਉਹ ਲੀਡਰਸ਼ਿਪ ਦੀ ਉਸ ਪੋਜੀਸ਼ਨ 'ਚ ਆਇਆ ਆ, ਉਹ ਮਕਸਦ ਨੂੰ ਮੁੱਖ ਰੱਖ ਕੇ ਉਸ ਦੇ ਹਿੱਤ ਦੇ ਵਿੱਚ ਉਹਨੂੰ ਫੈਸਲੇ ਲੈਣੇ ਚਾਹੀਦੇ ਆ। ਬਹੁਤ ਸਾਰੇ ਆਪਾਂ ਦੇਖਿਆ, ਜਿੱਦਾਂ ਆਮ ਤੌਰ ਤੇ ਇੰਗਲਿਸ਼ ਦੇ ਵਿੱਚ ਇੱਕ ਸ਼ਬਦ ਆ ਨੈਪੋਟਿਜ਼ਮ, ਜਿਹਨੂੰ ਆਪਾਂ ਹਿੰਦੀ ਪੰਜਾਬੀ 'ਚ ਕਹਿੰਦੇ ਆ ਪਰਿਵਾਰਵਾਦ, ਭਾਈ ਭਤੀਜਾਵਾਦ, ਵੀ ਆਪਣੇ ਆਪਣੇ ਲੋਕਾਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਦੋਸਤਾਂ ਨੂੰ ਫਾਇਦਾ ਪਹੁੰਚਾਈ ਜਾਣਾ। ਜਿੱਦਾਂ ਕੋਈ ਬੰਦਾ ਮੰਨ ਲਓ ਮਿਨਿਸਟਰ ਬਣਿਆ, ਹੁਣ ਮਿਨਿਸਟਰ ਬਣਨ ਦਾ ਉਹਦਾ ਮਕਸਦ ਸੀਗਾ ਵੀ ਆਪਣੇ ਹਲਕੇ ਦੇ, ਆਪਣੇ ਸਟੇਟ ਦੇ ਜਾਂ ਸੈਂਟਰ 'ਚ ਮਿਨਿਸਟਰ ਆ, ਜਿਹੜਾ ਡਿਪਾਰਟਮੈਂਟ, ਮਹਿਕਮਾ ਉਹਨੂੰ ਦਿੱਤਾ ਗਿਆ, ਉਹਦੇ ਵਿੱਚ ਲੋਕਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਉਹਨਾਂ ਦਾ ਭਲਾ ਕਰਨਾ, ਇਹ ਉਹਦਾ ਮਕਸਦ ਆ, ਜਿਸ ਕਰਕੇ ਉਹਨੂੰ ਉਹ ਪੋਜੀਸ਼ਨ ਦਿੱਤੀ ਗਈ। ਪਰ ਉਹ ਲੋਕਾਂ ਨੂੰ ਫਾਇਦਾ ਪਹੁੰਚਾਉਣ ਦੀ ਬਜਾਏ ਉਹਦਾ ਫਾਇਦਾ ਉਸ ਪੋਜੀਸ਼ਨ ਦਾ ਆਪਣੇ ਆਪਣੇ ਰਿਸ਼ਤੇਦਾਰਾਂ, ਆਪਣੇ ਪਰਿਵਾਰਾਂ ਨੂੰ ਪਹੁੰਚਾ ਰਿਹਾ। ਇਹ ਉਹਦੇ ਗਲਤ ਡਿਸੀਜਨ ਆ।
ਜਿਹੜੇ ਕਿ ਉਹਨੇ ਆਪਣੇ ਨਿੱਜੀ ਸਵਾਰਥ ਦੇ ਲਈ ਲੈਣੇ ਸ਼ੁਰੂ ਕੀਤੇ ਆ। ਤੇ ਇਹਦੇ ਕਰਕੇ ਹੌਲੀ ਹੌਲੀ ਜਿੱਦਾਂ ਲੋਕਾਂ ਨੂੰ ਪਤਾ ਲੱਗਣਾ ਸ਼ੁਰੂ ਹੁੰਦਾ ਕਿ ਯਾਰ, ਇਹਨੂੰ ਤਾਂ ਮਿਨਿਸਟਰ ਬਣਾਇਆ ਗਿਆ ਸੀ, ਵੀ ਮੰਨ ਲਓ ਕੋਈ ਐਜੂਕੇਸ਼ਨ ਮਿਨਿਸਟਰ ਆ, ਵੀ ਇਹ ਤਾਂ ਐਜੂਕੇਸ਼ਨ ਮਿਨਿਸਟਰ ਇਸ ਕਰਕੇ ਬਣਿਆ ਸੀ ਵੀ ਇਹ ਲੋਕਾਂ ਨੂੰ ਜਾਂ ਬੱਚਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਪੜ੍ਹਾਉਣ ਲਿਖਾਉਣ ਦੇ ਲਈ ਉਹਨਾਂ ਦੀ ਹੈਲਪ ਕਰੂਗਾ, ਇਦਾਂ ਦੀਆਂ ਪਾਲਿਸੀਆਂ ਬਣਾਊਗਾ ਜਿਹਦੇ ਤੋਂ ਜ਼ਿਆਦਾ ਪੜ੍ਹਨਗੇ ਲਿਖਣਗੇ। ਪਰ ਇਹ ਇਹਦਾ ਇਸਤੇਮਾਲ ਆਪਣੇ ਆਪਣੇ ਬੱਚਿਆਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਦੋਸਤਾਂ ਨੂੰ ਫਾਇਦਾ ਪਹੁੰਚਾਉਣ ਦੇ ਲਈ ਕਰ ਰਿਹਾ। ਤੇ ਫਿਰ ਉਹਦਾ ਉਹ ਡਿਸੀਜਨ ਜਿਹੜਾ ਆ, ਹੌਲੀ ਹੌਲੀ ਜਿਹੜਾ ਗਲਤ ਡਿਸੀਜਨ ਆ, ਉਹਦੀ ਲੀਡਰਸ਼ਿਪ ਨੂੰ ਹੌਲੀ ਹੌਲੀ ਲੋਕਾਂ ਦੇ ਵਿੱਚ ਜਿਹੜਾ ਭਰੋਸਾ ਆ, ਉਹਨੂੰ ਖਤਮ ਕਰਦਾ ਔਰ ਅੱਗੇ ਚੱਲ ਕੇ ਉਹਦੀ ਲੀਡਰਸ਼ਿਪ ਖਤਮ ਹੋ ਜਾਂਦੀ।